ਹਾਂਜੀ ਦੋਸਤੋ, ਅੱਜ ਆਪਾਂ ਦੁਬਾਰਾ ਫੇਰ ਇੱਕ ਨਵੀਂ ਵੀਡੀਓ ਪਾਉਣ ਜਾ ਰਹੇ ਹਾਂ। ਹਾਂਜੀ ਦੋਸਤੋ, ਜੋ ਵੀ ਆਪਾਂ ਵੀਡੀਓ ਪਾਉਣੇ ਹੁੰਦੇ ਹਾਂ, ਤੁਸੀਂ ਕਿਰਪਾ ਕਰਕੇ ਉਸ ਵੀਡੀਓ ਨੂੰ ਪੂਰੀ ਦੇਖਿਆ ਕਰੋ। ਅੱਜ ਦੀ ਜੋ ਆਪਾਂ ਵੀਡੀਓ ਪਾਉਣ ਜਾ ਰਹੇ ਹਾਂ, ਬਾਜ਼ਾਰ ਵਿੱਚੋਂ ਮਿਲਣ ਵਾਲੇ ਮਹਿੰਗੇ ਕੌਂਚ ਬੀਜ ਦੇ ਪਾਊਡਰ ਬਾਰੇ ਅਤੇ ਉਸ ਦੇ ਬੂਟੇ ਬਾਰੇ ਜਾਣਕਾਰੀ ਦੇਣ ਲਈ ਪਾ ਰਹੇ ਹਾਂ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖਿਆ ਕਰੋ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਅਤੇ ਸਾਡੇ ਵੀਡੀਓ ਨੇ ਜਿਹੜੀਆਂ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਇਹ ਵੀਡੀਓ ਆਪਾਂ ਬਾਜ਼ਾਰ ਵਿੱਚ ਮਿਲਣ ਵਾਲੇ ਮਿਲਣ ਵਾਲੇ ਕੌਂਚ ਬੀਜ ਦੇ ਬੂਟੇ ਬਾਰੇ ਪਾ ਰਹੇ ਹਾਂ। ਇਹ ਬੂਟਾ ਬੇਲ ਦੀ ਤਰ੍ਹਾਂ ਹੁੰਦਾ ਹੈ। ਇਸ ਬੂਟੇ ਬੂਟੇ ਨੂੰ ਜਾਮਣੀ ਰੰਗ ਦੇ ਫੁੱਲ ਲੱਗਦੇ ਹਨ। ਫੁੱਲਾਂ ਤੋਂ ਬਾਅਦ ਇਸ ਨੂੰ ਗੁੱਛਿਆਂ ਦੇ ਵਿੱਚ ਫਲੀਆਂ ਲੱਗਦੀਆਂ ਹਨ। ਜਦੋਂ ਇਹ ਫਲੀਆਂ ਪੱਕ ਜਾਂਦੀਆਂ ਹਨ ਤਾਂ ਇਹਨਾਂ ਦਾ ਰੰਗ ਕਾਲਾ ਹੋ ਜਾਂਦਾ ਹੈ ਜੀ। ਇਹਨਾਂ ਨੂੰ ਤੁਸੀਂ ਦਸਤਾਨੇ ਨਾਲ ਸਾਵਧਾਨੀ ਪੂਰਵਕ ਤੋੜ ਕੇ ਬੀਜ ਨਿਕਾਲ ਸਕਦੇ ਹੋ। ਇਸ ਫਲੀ ਉੱਪਰ ਸਬਜ਼ੀ ਵਾਲੀ ਭਿੰਡੀ ਦੀ ਤਰ੍ਹਾਂ ਲੂੰ ਲੱਗੀ ਹੁੰਦੀ ਹੈ, ਜੋ ਆਪਣੇ ਹੱਥਾਂ ਵਿੱਚ ਖੁਜਲੀ ਅਤੇ ਸਰੀਰ 'ਤੇ ਖੁਜਲੀ ਕਰਨ ਲਾ ਦਿੰਦੀ ਹੈ। ਫਲੀਆਂ ਵਿੱਚੋਂ ਬੀਜ ਕੱਢਣ ਤੋਂ ਬਾਅਦ ਹੱਥਾਂ ਨੂੰ ਪੂਰੀ ਤਰ੍ਹਾਂ ਸਾਬਣ ਨਾਲ ਧੋ ਲਵੋ। ਇਸ ਕੌਂਚ ਦੇ ਬੀਜ ਦੀ ਵੇਲ ਤੁਸੀਂ ਕਿਤੇ ਵੀ ਲਗਾ ਸਕਦੇ ਹੋ। ਜਿੱਥੇ ਵੀ ਤੁਸੀਂ ਇਸ ਵੇਲ ਨੂੰ ਲਗਾਉਣਾ ਚਾਹੁੰਦੇ ਹੋ, ਉਸ ਜਗ੍ਹਾ 'ਤੇ ਪਾਣੀ ਨਹੀਂ ਖੜ੍ਹਨਾ ਚਾਹੀਦਾ, ਕਿਉਂਕਿ ਜੇਕਰ ਉਸ ਜਗ੍ਹਾ 'ਤੇ ਪਾਣੀ ਖੜ੍ਹੇਗਾ ਤਾਂ ਇਹ ਵੇਲ ਆ ਜਿਹੜੀ ਸੁੱਕ ਜਾਵੇਗੀ। ਇਸ ਬੂਟੇ ਤੋਂ ਪ੍ਰਾਪਤ ਹੋਣ ਵਾਲੇ ਬੀਜ ਬਾਜ਼ਾਰ ਤੋਂ ਬਹੁਤ ਮਹਿੰਗੇ ਮਿਲਦੇ ਹਨ। ਇਹਨਾਂ ਬੀਜਾਂ ਦਾ ਪਾਊਡਰ ਬਣਾ ਕੇ ਬਾਜ਼ਾਰ ਵਿੱਚ ਬਹੁਤ ਮਹਿੰਗੇ ਭਾਅ ਵਿੱਚ ਵਿਕਦਾ ਹੈ ਜੀ। ਇਸ ਪਾਊਡਰ ਦੀ ਵਰਤੋਂ ਹਰ ਇੱਕ ਦੇਸੀ ਦਵਾਈ ਵਿੱਚ ਕੀਤੀ ਜਾਂਦੀ ਹੈ। ਇਸ ਪਾਊਡਰ ਦੀ ਵਰਤੋਂ ਤੁਸੀਂ ਕਿਸੇ ਵੀ ਤਾਕਤ ਵਾਲੇ ਕੈਪਸੂਲ, ਪਾਊਡਰ, ਦਵਾਈਆਂ ਵਾਲੀਆਂ ਸੀਸੀਆਂ, ਪੀਣ ਵਾਲੀਆਂ ਸੀਸੀਆਂ 'ਤੇ ਇਸ ਦਾ ਨਾਮ ਜ਼ਰੂਰ ਲਿਖਿਆ ਹੁੰਦਾ ਹੈ। ਕੌਂਚ ਦੇ ਬੀਜ ਦੀ ਵਰਤੋਂ ਵਰਤੋਂ ਇਹਨਾਂ ਬਿਮਾਰੀਆਂ ਵਿੱਚ ਕੀਤੀ ਜਾਂਦੀ ਹੈ, ਜਿਵੇਂ ਕਿ ਬੱਚਾ ਨਾ ਪੈਦਾ ਹੋਣਾ, ਗੁਪਤ ਰੋਗਾਂ ਦੀਆਂ ਬਿਮਾਰੀਆਂ ਜਿਵੇਂ ਕਿ ਮਰਦਾਨਾ ਕਮਜ਼ੋਰੀ, ਵੀਰਜ ਦਾ ਪਤਲਾਪਨ ਅਤੇ ਇਸ ਤੋਂ ਇਲਾਵਾ ਜੋ ਵੀ ਗੁਪਤ ਬਿਮਾਰੀਆਂ ਹੁੰਦੀਆਂ ਹਨ, ਉਹਨਾਂ ਦੀ ਰੋਕਥਾਮ ਲਈ ਕੀਤੀ ਜਾਂਦੀ ਹੈ।
ਇਸ ਦੀ ਵਰਤੋਂ ਤੁਸੀਂ ਬਿਨਾਂ ਜਾਣਕਾਰੀ ਤੋਂ ਨਾ ਕਰੋ ਜੀ। ਇਸ ਬਾਰੇ ਸਾਡੇ ਕੋਲੋਂ ਤੁਸੀਂ ਪੂਰੀ ਜਾਣਕਾਰੀ ਲੈ ਕੇ ਇਹਦੀ ਵਰਤੋਂ ਕਰੋ ਜੀ। ਇਹਦੀ ਵਰਤੋਂ ਸਾਵਧਾਨੀ ਨਾਲ ਕਰੋ ਅਤੇ ਡੋਜ਼ ਮੁਤਾਬਕ ਕਰੋ ਜੀ। ਇਸ ਬੂਟੇ ਬਾਰੇ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਕਿਸ ਤਰ੍ਹਾਂ ਇਹ ਲਗਾਉਣਾ ਹੈ, ਕਿੱਥੋਂ ਮਿਲੇਗਾ, ਕਿਵੇਂ ਲਗਾਇਆ ਜਾਂਦਾ ਹੈ, ਕੀ ਇਹਦੀ ਦੇਖਭਾਲ ਕਰਨੀ ਹੈ, ਉਹਦੀ ਜਾਣਕਾਰੀ ਅਸੀਂ ਤੁਹਾਨੂੰ ਪੂਰੀ ਦੇ ਦੇਵਾਂਗੇ। ਬੂਟੇ ਬਾਰੇ ਪੂਰੀ ਜਾਣਕਾਰੀ ਲੈਣ ਲਈ ਸਾਡਾ ਮੋਬਾਇਲ ਨੰਬਰ ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਪੰਤਾਲੀ ਜ਼ੀਰੋ ਛੇ 'ਤੇ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ ਅਤੇ ਸਾਡੇ ਇਸ ਨੰਬਰ 'ਤੇ WhatsApp ਚੱਲਦੇ, ਜਿਸ 'ਤੇ ਤੁਸੀਂ ਮੈਸੇਜ ਕਰਕੇ ਪੂਰੀ ਜਾਣਕਾਰੀ ਵੀ ਲੈ ਸਕਦੇ ਹੋ। ਸਾਡੇ ਚੈਨਲ 'ਤੇ ਜੋ ਵੀ ਵੀਡੀਓ ਪਾਈ ਜਾਂਦੇ ਉਹਨਾਂ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ ਅਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਕੋਈ ਵੀ ਵੀਡੀਓ ਨੂੰ ਤੁਸੀਂ ਸਕਿਪ ਨਾ ਕਰਿਆ ਕਰੋ, ਉਸ ਨੂੰ ਪੂਰੀ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਜਿਹੜੀ ਉਸ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਹੋ ਸਕੇ। ਧੰਨਵਾਦ ਜੀ।